ਮੈਂ ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸ਼੍ਰੀ ਅਮਿਤ ਸ਼ਾਹ ਜੀ, BJP ਦੇ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ BJP ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਪੰਜਾਬ BJP ਦੇ ਇੰਚਾਰਜ ਸ਼੍ਰੀ Vijay Rupani ਜੀ, ਸਾਡੇ ਵੱਡੇ ਭਰਾ ਰਾਜਿੰਦਰ ਲੱਕੀ ਜੀ ਜ਼ਿਲ੍ਹੇ ਦੇ ਪ੍ਰਧਾਨ ਹੈ BJP ਦੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਮੈਂ ਕਿਉਂਕਿ ਮੇਰਾ congress ਪਾਰਟੀ 'ਚ ਸਫ਼ਰ ਹੈ ਜਿਹੜਾ ਉਹ ਅੱਜ ਤੋਂ ਪੱਚੀ ਤੀਹ ਸਾਲ ਪੁਰਾਣਾ ਸਫ਼ਰ ਹੈ। ਪੰਦਰਾਂ ਸਾਲ ਮੈਂ ਐਕਟਿਵ politics ਦੇ ਵਿੱਚ ਉੱਥੇ ਕੰਮ ਕਰਿਆ, ਬਤੌਰ ਲੋਕ ਸਭਾ ਪ੍ਰੈਜ਼ੀਡੈਂਟ ਰਿਹਾ ਯੂਥ congress ਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸਟੇਟ ਦਾ ਜਨਰਲ ਸੈਕਟਰੀ ਰਿਹਾ, ਜ਼ਿਲ੍ਹਾ congress ਦਾ ਪ੍ਰਧਾਨ ਰਿਹਾ ਨਵਾਂ ਸ਼ਹਿਰ ਦਾ। ਅੱਜ ਮੈਂ ਜੋ congress ਪਾਰਟੀ ਦਾ ਕਾਟੋ ਕਲੇਸ਼ ਉੱਥੇ ਚੱਲ ਰਿਹਾ, ਇੱਕ ਦੂਜੇ ਨੂੰ ਮਾਰੋ ਧਾੜ ਦੀ ਨੀਤੀ ਚੱਲ ਰਹੀ ਹੈ, ਉਹਨਾਂ ਤੋਂ ਮੈਂ ਪਾਸਾ ਵੱਟ ਕੇ ਅੱਜ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਇਆ। ਮੈਂ ਸਾਰੇ ਸਤਿਕਾਰਯੋਗ ਲੀਡਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜੈ ਸ਼੍ਰੀ ਰਾਮ। ਮੈਂ ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸ਼੍ਰੀ ਅਮਿਤ ਸ਼ਾਹ ਜੀ, BJP ਦੇ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ BJP ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਪੰਜਾਬ BJP ਦੇ ਇੰਚਾਰਜ ਸ਼੍ਰੀ Vijay Rupani ਜੀ, ਸਾਡੇ ਵੱਡੇ ਭਰਾ ਰਾਜਿੰਦਰ ਲੱਕੀ ਜੀ ਜ਼ਿਲ੍ਹੇ ਦੇ ਪ੍ਰਧਾਨ ਹੈ BJP ਦੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਮੈਂ ਕਿਉਂਕਿ ਮੇਰਾ congress ਪਾਰਟੀ 'ਚ ਸਫ਼ਰ ਹੈ ਜਿਹੜਾ ਉਹ ਅੱਜ ਤੋਂ ਪੱਚੀ ਤੀਹ ਸਾਲ ਪੁਰਾਣਾ ਸਫ਼ਰ ਹੈ। ਪੰਦਰਾਂ ਸਾਲ ਮੈਂ ਐਕਟਿਵ politics ਦੇ ਵਿੱਚ ਉੱਥੇ ਕੰਮ ਕਰਿਆ, ਬਤੌਰ ਲੋਕ ਸਭਾ ਪ੍ਰੈਜ਼ੀਡੈਂਟ ਰਿਹਾ ਯੂਥ congress ਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸਟੇਟ ਦਾ ਜਨਰਲ ਸੈਕਟਰੀ ਰਿਹਾ, ਜ਼ਿਲ੍ਹਾ congress ਦਾ ਪ੍ਰਧਾਨ ਰਿਹਾ ਨਵਾਂ ਸ਼ਹਿਰ ਦਾ। ਅੱਜ ਮੈਂ ਜੋ congress ਪਾਰਟੀ ਦਾ ਕਾਟੋ ਕਲੇਸ਼ ਉੱਥੇ ਚੱਲ ਰਿਹਾ, ਇੱਕ ਦੂਜੇ ਨੂੰ ਮਾਰੋ ਧਾੜ ਦੀ ਨੀਤੀ ਚੱਲ ਰਹੀ ਹੈ, ਉਹਨਾਂ ਤੋਂ ਮੈਂ ਪਾਸਾ ਵੱਟ ਕੇ ਅੱਜ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਇਆ। ਮੈਂ ਸਾਰੇ ਸਤਿਕਾਰਯੋਗ ਲੀਡਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜੈ ਸ਼੍ਰੀ ਰਾਮ। ਮੈਂ ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸ਼੍ਰੀ ਅਮਿਤ ਸ਼ਾਹ ਜੀ, BJP ਦੇ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ BJP ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਪੰਜਾਬ BJP ਦੇ ਇੰਚਾਰਜ ਸ਼੍ਰੀ Vijay Rupani ਜੀ, ਸਾਡੇ ਵੱਡੇ ਭਰਾ ਰਾਜਿੰਦਰ ਲੱਕੀ ਜੀ ਜ਼ਿਲ੍ਹੇ ਦੇ ਪ੍ਰਧਾਨ ਹੈ BJP ਦੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਮੈਂ ਕਿਉਂਕਿ ਮੇਰਾ congress ਪਾਰਟੀ 'ਚ ਸਫ਼ਰ ਹੈ ਜਿਹੜਾ ਉਹ ਅੱਜ ਤੋਂ ਪੱਚੀ ਤੀਹ ਸਾਲ ਪੁਰਾਣਾ ਸਫ਼ਰ ਹੈ। ਪੰਦਰਾਂ ਸਾਲ ਮੈਂ ਐਕਟਿਵ politics ਦੇ ਵਿੱਚ ਉੱਥੇ ਕੰਮ ਕਰਿਆ, ਬਤੌਰ ਲੋਕ ਸਭਾ ਪ੍ਰੈਜ਼ੀਡੈਂਟ ਰਿਹਾ ਯੂਥ congress ਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸਟੇਟ ਦਾ ਜਨਰਲ ਸੈਕਟਰੀ ਰਿਹਾ, ਜ਼ਿਲ੍ਹਾ congress ਦਾ ਪ੍ਰਧਾਨ ਰਿਹਾ ਨਵਾਂ ਸ਼ਹਿਰ ਦਾ। ਅੱਜ ਮੈਂ ਜੋ congress ਪਾਰਟੀ ਦਾ ਕਾਟੋ ਕਲੇਸ਼ ਉੱਥੇ ਚੱਲ ਰਿਹਾ, ਇੱਕ ਦੂਜੇ ਨੂੰ ਮਾਰੋ ਧਾੜ ਦੀ ਨੀਤੀ ਚੱਲ ਰਹੀ ਹੈ, ਉਹਨਾਂ ਤੋਂ ਮੈਂ ਪਾਸਾ ਵੱਟ ਕੇ ਅੱਜ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਇਆ। ਮੈਂ ਸਾਰੇ ਸਤਿਕਾਰਯੋਗ ਲੀਡਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜੈ ਸ਼੍ਰੀ ਰਾਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।